ਲੁੱਟਾਂਗੇ ਤੇ ਨਾਲੇ ਸਰ ਸਰ ਨੀ ਆਪਾਂ ਵੀ ਏਜੰਟ ਬਣਨਾ।
Immigration ਏਜੰਟਾਂ ਤੇ ਗਾਣਾ ਗਾ ਕੇ ਕਸੂਤਾ ਫਸਿਆ ਸਿੰਗਰ ਮਨਰਾਜ ਸਿੰਘ ਭੰਗੂ। Immigration ਇੰਡਸਟਰੀ ਨੇ ਜਤਾਇਆ ਕੜਾ ਇਤਰਾਜ਼, ਕਰ ਲਈ ਪੁਲਿਸ ਕੰਪਲੇਂਟ ਦੀ ਤਿਆਰੀ। ਭੇਜ ਦਿੱਤਾ ਗਿਆ ਏ ਲੀਗਲ ਨੋਟਿਸ। ਪੰਜਾਬ ਭਰ ਦੇ Immigration ਐਡਵਾਈਜ਼ਰਾਂ ਦੀ association voice of visa consultants ਨੇ ਚੱਕ ਲਈ ਹੈ ਆਵਾਜ਼, ਕਿਉਂਕਿ ਇਸ ਗੀਤ ਦੇ ਜ਼ਰੀਏ ਕਿਹਾ ਜਾ ਰਿਹਾ ਹੈ ਕਿ ਇਸ ਪ੍ਰੋਫੈਸ਼ਨ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਕਿਉਂਕਿ Immigration ਇੰਡਸਟਰੀ ਨਾਲ ਜੁੜੇ ਲੋਕਾਂ ਦੇ ਚਿਹਰੇ ਇਸ ਦੇ ਵਿੱਚ ਬਲਰ ਕਰਕੇ ਦਿਖਾਏ ਗਏ ਨੇ, ਨਾਮੀ ਚਿਹਰਿਆਂ ਨੂੰ ਦਿਖਾਇਆ ਗਿਆ ਹੈ। ਇਸ ਦੇ ਨਾਲ ਨਾਲ ਲੁੱਟ ਖਸੁੱਟ ਦੀ ਗੱਲ ਵੀ ਕੀਤੀ ਗਈ ਹੈ। ਤੇ ਦੂਸਰੇ ਪਾਸੇ ਵੌਇਸ ਆਫ ਵੀਜ਼ਾ ਕੰਸਲਟੈਂਟਸ ਦੇ ਪ੍ਰਧਾਨ ਜੇਪੀ ਸਿੰਘ ਦਾ ਕਹਿਣਾ ਹੈ ਕਿ ਜੇਕਰ ਇਸ ਗੀਤ ਦੇ ਜ਼ਰੀਏ ਕਿਸੇ ਠੱਗ ਦੀ ਗੱਲ ਕੀਤੀ ਜਾਂਦੀ ਤਾਂ ਗੱਲ ਵੱਖਰੀ ਸੀ, ਪਰ ਇਸ ਗੀਤ ਦੇ ਵਿੱਚ ਤਾਂ ਪੂਰੀ ਇੰਡਸਟਰੀ ਦੇ ਉੱਤੇ ਸਵਾਲ ਚੱਕ ਦਿੱਤੇ ਗਏ ਨੇ ਤੇ ਇੱਥੋਂ ਤੱਕ ਕਿ ਕਿ ਇੱਕ ਅਨਾੜੀ ਸਿੰਗਰ ਵੱਲੋਂ ਇਹੋ ਜਿਹੇ ਗੀਤ ਗਾ ਕੇ ਕਿੱਤੇ ਨੂੰ ਬਦਨਾਮ ਕਰਨ ਤੇ ਕੜਾ ਇਤਰਾਜ਼ ਜਤਾਇਆ ਗਿਆ ਹੈ ਤੇ ਇਹ ਦਾਅਵਾ ਕੀਤਾ ਗਿਆ ਹੈ ਕਿ ਲੀਗਲ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ ਤੇ ਪੁਲਿਸ ਨੂੰ ਦਰਖਾਸਤ ਦੇਣ ਦੀ ਤਿਆਰੀ ਵੀ ਕਰ ਲਈ ਗਈ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ 'ਚ Immigration ਇੰਡਸਟਰੀ ਪਹਿਲੀ ਵਾਰ ਇਕਜੁੱਟ ਹੁੰਦੀ ਦਿਖਾਈ ਦੇ ਰਹੀ ਹੈ। ਸੋ ਅੰਮ੍ਰਿਤਸਰ ਦੇ ਵਿੱਚ ਬੀਤੇ ਦਿਨੀ ਇੱਕ ਐਸੋਸੀਏਸ਼ਨ ਦਾ ਗਠਨ ਕੀਤਾ ਗਿਆ ਸੀ, ਜਿਸ ਦਾ ਨਾਮ ਰੱਖਿਆ ਗਿਆ ਸੀ ਵੌਇਸ ਆਫ ਵੀਜ਼ਾ ਕੰਸਲਟੈਂਟ। ਸੋ ਇਸ ਮੁੱਦੇ ਨੂੰ ਇਸ ਐਸੋਸੀਏਸ਼ਨ ਨੇ ਚੱਕ ਲਿਆ ਹੈ, ਕਿਉਂਕਿ ਇਹਨਾਂ ਦਾ ਕਹਿਣਾ ਇਸ ਦੇ ਨਾਲ ਕਿੱਤੇ ਨੂੰ ਬਦਨਾਮ ਕੀਤਾ ਜਾ ਰਿਹਾ ਹੈ, ਉਹ ਵੀ ਇੱਕ ਐਸੇ ਸਿੰਗਰ ਵੱਲੋਂ ਜਿਸ ਦਾ Immigration ਇੰਡਸਟਰੀ ਨਾਲ ਕੋਈ ਵਾਸਤਾ ਨਹੀਂ ਹੈ ਔਰ Immigration ਇੰਡਸਟਰੀ ਦੇ ਨਾਮੀ ਚਿਹਰਿਆਂ ਨੂੰ ਇਸ ਦੇ ਵਿੱਚ ਦਿਖਾਇਆ ਗਿਆ ਹੈ ਤੇ ਉਸ ਦੀ ਨੈਗੇਟਿਵ ਭੂਮਿਕਾ ਦਿਖਾਈ ਗਈ ਹੈ। ਸੋ ਇਸ ਕਰਕੇ ਲੀਗਲ ਨੋਟਿਸ ਜਾਰੀ ਕੀਤਾ ਗਿਆ ਤੇ ਕੇਸ ਦਰਜ ਕਰਵਾਉਣ ਦੀ ਤਿਆਰੀ ਵੀ ਕਰ ਲਈ ਗਈ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਕੀ ਕਹਿਣਾ ਹੈ voice of visa consultant Punjab ਦੇ ਪ੍ਰਧਾਨ ਜੇਪੀ ਸਿੰਘ ਦਾ। DAINIKMAIL PUNJABI TV ਦੇ ਲਈ ਜਤਿੰਦਰਪਾਲ ਖਰੇਰ ਦੀ ਰਿਪੋਰਟ।
ਇੱਕ ਸਿੰਗਰ ਵੱਲੋਂ Immigration ਇੰਡਸਟਰੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਹੜੀ ਕਿ ਪੰਜਾਬ ਸਰਕਾਰ ਦੀਆਂ ਗਾਈਡਲਾਈਨ ਨੂੰ ਪੂਰਾ ਕਰਕੇ ਲਾਇਸੈਂਸ ਲੈ ਕੇ ਜਿਹੜੇ Immigration ਕੰਸਲਟੈਂਟ ਨੇ ਕੰਮ ਕਰ ਰਹੇ, ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਅਸੀਂ ਖੁਦ ਗਲਤ ਏਜੰਟ ਦੇ ਖਿਲਾਫ ਹਾਂ, ਮਗਰ ਇਸ ਗਾਣੇ ਨੇ ਪੰਜਾਬ ਦੀ Immigration ਇੰਡਸਟਰੀ ਨੂੰ ਬਦਨਾਮ ਕਰਨ ਦੀ ਜਿਸ ਸਿੰਗਰ ਨੇ ਕੋਸ਼ਿਸ਼ ਕੀਤੀ ਹੈ। ਸੋ ਅਸੀਂ ਸਾਡੇ ਲੀਗਲ ਟੀਮ ਵੱਲੋਂ ਜਿਹੜਾ ਹੈਗਾ ਉਹਨਾਂ ਨੂੰ ਨੋਟਿਸ ਭੇਜਿਆ ਗਿਆ। ਅਸੀਂ ਸੋਸ਼ਲ ਸਾਈਟਸ ਨੂੰ ਵੀ ਲੀਗਲ ਨੋਟਿਸ ਭੇਜਿਆ ਕਿ ਇਸ ਗਾਣੇ ਨੂੰ ਡਿਲੀਟ ਕੀਤਾ ਜਾਵੇ ਔਰ ਕੱਲ ਅਸੀਂ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੂੰ ਮਿਲ ਕੇ ਇਸ ਸਿੰਗਰ ਦੇ ਖਿਲਾਫ ਪੁਲਿਸ ਕੰਪਲੇਂਟ ਕਰਾਂਗੇ।
ਤਾਂ ਕਿ Immigration ਇੰਡਸਟਰੀ ਦੀ ਛਵੀ ਨੂੰ ਜੇ ਕੋਈ ਖਰਾਬ ਕਰਦਾ ਤੇ ਅਸੀਂ ਉਹਦੇ ਖਿਲਾਫ ਡਟ ਕੇ ਖੜੇ ਆ, ਉਹਦੇ ਖਿਲਾਫ ਅਸੀਂ ਐਕਸ਼ਨ ਲਵਾਂਗੇ। ਔਰ ਅਸੀਂ ਜਿਹੜਾ ਹੈਗਾ ਕੱਲ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੂੰ Voice of Visa Consultant Association ਵੱਲੋਂ ਜਿਹੜੀ ਉਹ ਕੰਪਲੇਂਟ ਇਸ ਸਿੰਗਰ ਦੇ ਖਿਲਾਫ ਦਰਜ ਕਰਵਾਈ ਜਾਏਗੀ, ਜਿਸ ਨੇ Immigration ਇੰਡਸਟਰੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।